ਸਾਲਾ ਦੇ ਬੋਲਿੰਦ ਜੀ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕੰਮ ਦੌਰਾਨ ਹਾਰਟ ਅਟੈਕ ਹੋ ਜਾਂਦਾਂ ਦੁਖਦਈ ਖ਼ਬਰ ਸਾਹਮਣੇ ਆਇਆ ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਪਰਿਵਾਰ ਦਾ ਪਿੱਛੇ ਰੂ ਰੋ ਕੇ ਬੁਰਾ ਹਾਲ ਹੈ ਸੋ ਪਿਤਾ ਨੇ ਕਰਜ਼ਾ ਚੁੱਕ ਕੇ 2.5 ਸਾਲ ਪਹਿਲਾਂ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਪਹਿਲਾਂ ਪ੍ਰਭਜੀਤ ਨੂੰ ਕੈਨੇਡਾ ਭੇਜਿਆ ਸੀ ਸੋ ਕੈਨੇਡਾ ਦੇ ਵਿੱਚ 2 ਮਹੀਨੇ ਪਹਿਲਾਂ ਪ੍ਰਭਜੀ ਦੇ ਘਰ ਬੇਟਾ ਹੋਇਆ ਸੀ ਅਜੇ ਪ੍ਰਭਜੀ ਦੇ ਬੇਟੇ ਦੇ ਚਾਹ ਅਤੇ ਖੁਸ਼ੀ ਦੇ ਵਿੱਚ ਸੀ ਸੀ ਕਿ ਪਰਿਵਾਰ ਪਰ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੇ ਅਗੋਸ਼ ਦੇ ਵਿੱਚ ਲੈ ਲਿਆ ਪਿੱਛੇ ਹੁਣ ਪ੍ਰਭਜੀਤ ਪਰਿਵਾਰ ਦੀ ਮ੍ਰਿਤਕ ਦੇ ਭਾਰਤ ਪਰਿਵਾਰ ਦੇ ਕੋਲ ਲੈ ਕੇ ਆਉਣ ਦੀ ਗੋਹਾਰ ਲਗਾ ਰਹੇ ਨੇ ਪ੍ਰਭਜੀ ਦੇ ਪਿਤਾ ਖੇਤੀਬਾੜੀ ਦਾ ਕੰਮ ਇਹ ਨੰਨੇ ਬਰਦਰ ਨਾਲ ਹੀ ਇਹ ਪ੍ਰਭਜੀ ਨਾ ਹੀ ਉਹਨਾਂ ਦਾ ਮੈਂ ਆਰਮੀ ਸੀ ਮੈਂ ਪਠਾਨ ਕੋਲ ਛੁੱਟੀ ਹੈ ਮਰੀ ਤੇ ਮੈਨੂੰ ਸਵੇਰੇ ਨਾ ਫੋਨ ਕੀਤਾ 4:30 ਵਜੇ ਇਹ ਇਹ ਤਾਂ ਪਰਬਲਿਟੀ ਦਾਤ ਹੋ ਗਿਆ। ਕੋਈ ਨਾ ਕੈਂਡੀਡੇਟ ਕੰਤੇ ਜਾ ਆ ਗਿਆ। ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਦਾ ਇਸਨ ਮੁਤਾਬਕ ਇਹ ਆ ਕਿ ਕੰਮ ਕਮਤੇ ਹੀ ਕੰਮ ਕਰ ਰਿਹਾ ਹੈ। ਚੋਥੇ ਹਾਰ ਡੇਗੋ ਗਿਆ। ਉਪਰਮਾਚ ਉਹਨਾਂ ਨੇ ਐਮਬੂਲੈਂਸ ਕੋ ਲਾਈਆ। ਫਰਸਟ ਏਡ ਦਿੱਤਾ ਬਾਅਦ ਸੇ। ਫਰਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸੇ ਕਹਿ ਤੋ ਆ ਕਿ ਨਹੀਂ। ਕਿ ਜਤੋ ਵੀ ਉਹਨਾਂ ਦੇ। ਕਿਹੜੇ ਦੇਸ਼ ਕੀ ਸੀ? ਕੈਨੇਡਾ ਇਸ ਸਰੀਹ ਬੇਟਾ ਦਾ ਆਪਣਾ ਬ੍ਰੈਂਪਟਨ ਹੀ ਬ੍ਰੈਂਪਟਨ ਤੋਂ ਬਾਅਦ ਜਿੱਤੋਂ ਵਾਪਸ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਤੋਂ ਬਾਅਦ ਫਿਰ ਇਹ ਸਰੀਹ ਤੇ ਸਰੀਹ ਇਹਨਾਂ ਦੇ ਬੱਚਾ ਹੋਇਆ ਅਜੇ 2 ਮਹੀਨਾ ਦਾ ਤੇ ਉਤੋਂ ਫਿਰ ਇਹ ਗਏ ਆ ਥੋੜਾ 2-3 ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਇਹਨਾਂ ਚ ਰੋ ਗਿਆ ਸੀ ਬਾਅਦ ਕੀ ਨਾ ਇਹ ਲੰਬੇ ਪਿਛਲੇ ਸਾਲ ਅਗਸਤ ਵਿੱਚ ਇਸ ਸਾਲ ਕੀ ਹੈ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਨੇ ਇਹ ਮੰਨ ਕਰਦੇ ਆ ਜਿਵੇਂ ਲੈਡ ਬੋਰਡੀ ਜਲਦੀ ਜਲਦੀ ਚਲਦੀ ਆਵੇ ਤੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸ਼ੱਕ ਸੰਬੰਧੀ ਆ ਉਹਨਾਂ ਦੇ ਆਖਰੀ ਦਰਸ਼ਨ ਕਰ ਸਕਣ ਆਪ ਦੇਖਿਆ ਕਿ ਵੀ ਕਰਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀ ਤੇ ਉਹਦੇ ਕਰਕੇ ਕਰਦੇ ਹਾਲਾਤ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਇਹ ਕੋਈ ਤਾਂ ਨਹੀਂ ਪਤਾ ਇਹ ਜਿਹਨਾਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੀ ਉਹਨਾਂ ਨੇ ਫੜ ਤੜ ਕੇ ਘਰ ਚੋਂ ਚਲੋ ਇਹਨੇ ਪੈਸੇ ਨਹੀਂ ਹੁੰਦੇ ਜੇ ਇਦਾਂ ਤੋਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਹੈ ਉਹਨਾਂ ਨੂੰ ਕੀ ਪਤਾ ਹੈ ਮਾਫ ਜਾ ਕਿਤਾ ਹੋ ਜਾਣਾ ਹੈ ਇਹ ਕਿ ਕਿ ਜੈਨਗਦਾ ਕਿਤੇ ਗਿਆ ਸੀ ਕੀ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਤੇ ਇਹ ਲੱਗਦਾ ਹਾਰ ਤੇ ਕੰਮ ਕਰਦੇ ਆਂ ਕਿਤੇ ਦਰਦ ਹੋਈ ਐ ਉਹ ਬਾਹਰ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਸੀ ਇਹਨੇ ਕਿਹੋ ਜਿਹਾ ਬਾਤ केलं ਇੱਕ ਸਾਲ ਹੋ ਗਿਆ ਇਕੱਲਾ ਇਕੱਲਾ ਕੋਈ ਸੀ ਹਾਂਜੀ ਇਕੱਲਾ ਇਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਦੀ ਮਾਮਕੰਤ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਹੈ ਮਤਲਬ ਉਹਦੀ ਡੈੱਡ ਬਾਡੀ ਜਿਹੜੀ ਉਹ ਲਿਓਂ ਚ ਮਦਦ ਕੀਤੀ ਜਾਵੇ